ਲੋ ਜੀ, ਦੇਖੋ ਫਿਰ, ਆਹ ਲੋ ਜੀ ਮਟਰ ਪਨੀਰ। ਅੱਜ ਆਪਾਂ ਆਏ ਆ ਆਗਿਆ ਸਿੰਘ ਦੇ ਢਾਬੇ ਤੇ, ਬਹੁਤ ਮਸ਼ਹੂਰ ਹੈ ਇਹ ਪਟਿਆਲੇ ਦੇ ਵਿੱਚ। ਆਗਿਆ ਸਿੰਘ ਦਾ ਮਸ਼ਹੂਰ ਢਾਬਾ ਆਪਣਾ ਕਿਲਾ ਚੌਂਕ ਕੋਲ ਹੈ ਜੀ ਇਹ। ਆਓ ਦਿਖਾਈਏ, ਕਿੰਨੀ ਲਗਨ ਦੇ ਨਾਲ ਲੱਗੇ ਹੋਏ ਨੇ ਕਾਰੀਗਰ। ਨਾਨ ਬਣ ਰਹੇ, ਨਾਨ।
ਹਾਂ, ਗਾਰਲਿਕ ਨਾਨ।
ਨਾਨ। ਕਿਹੜੀ ਜਗ੍ਹਾ ਹੈ?
ਇਹ ਪਟਿਆਲਾ ਨਾਰਦਾਨਾ ਚੌਕ, AC market back side.
ਅੱਛਾ, ਪਟਿਆਲਾ ਨਾਰਦਾਨਾ ਚੌਂਕ, AC market back side. ਲੋ ਜੀ ਦੇਖੋ, ਲੱਗੇ ਹੋਏ ਆ ਕਾਰੀਗਰ, ਬਹੁਤ ਵਧੀਆ ਕੰਮ ਕਰ ਰਹੇ ਨੇ। ਇਹ YouTube ਤੇ ਪਾਉਂਗਾ ਸ਼ਾਮ ਕੋ ਵੀਡੀਓ, ਆਪਣੀ ਕੰਟੀਨ ਚੈਨਲ ਨਾਲ। ਲੋ ਜੀ ਦੇਖੋ, ਤਿਆਰ ਹੈ ਭਾਜੀ? ਲੋ ਜੀ ਦੇਖੋ, ਦੜਾ ਦੜ ਕੰਮ ਚੱਲ ਰਿਹਾ। ਹੋਰ ਵੀ ਢਾਬੇ ਨੇ ਨਾਲ, ਪਰ ਆਪਾਂ ਇਹਨਾਂ ਦੀ ਐਡ ਕਰਨੀ ਹੈ। ਜਦੋਂ ਉੱਥੇ ਜਾਵਾਂਗੇ ਫਿਰ ਉਹਨਾਂ ਦੀ ਐਡ ਹੋਏਗੀ। ਕਿਉਂ ਜੀ?
उधर से घूम के जाके उधर से वीडियो बनाओ, इधर से घूम के।
ਲੋ ਜੀ ਦੇਖੋ ਫਿਰ, ਆਹ ਲੋ ਜੀ ਮਟਰ ਪਨੀਰ, ਆ ਲੱਗ ਰਿਹਾ ਤੜਕਾ, ਅੰਗ ਅੰਗ ਫੜਕਾ। ਆ ਗਿਆ, ਆ ਗਿਆ, ਛਾ ਗਿਆ, ਆ ਗਿਆ। ਆਪਣਾ ਕਰ ਦਿਓ ਹੈਂ ਆਰਡਰ ਤਿਆਰ ਯਾਰ। ਆਰਡਰ ਕਹਿ ਤੇ ਆਪਾਂ ਨੇ। ਦੂਰੋਂ ਦੂਰੋਂ ਲੋਕੀ ਆਉਂਦੇ ਨੇ। ਕਾਰੀਗਰ ਇਹਨਾਂ ਦੇ 25-30 ਕਾਰੀਗਰ ਆਪਣੇ ਰੱਖੇ ਹੋਏ ਨੇ। ਹੈਗੇ ਆ 25-30, 25-30 ਕਾਰੀਗਰ ਤਾਂ ਹੈਗੇ ਆ, 40-45 ਕਾਰੀਗਰ ਨੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ। ਇਹਨਾਂ ਦੀ ਨਾਲੇ ਸਫਾਈ ਦੇਖੋ ਕਿੰਨੀ ਵਧੀਆ ਹੈ, ਦਿਖਾਉਂਦੇ ਹਾਂ ਤੁਹਾਨੂੰ।